ਇਨਾਂ ਨੇ ਕਿਹਾ ਕਿ ਜਿਹੜਾ ਇਨਕਾਉਂਟਰ ਹੈਗਾ ਉਹ ਸ਼ੱਕੀ ਹੈ ਸ਼ੱਕ ਤਾਂ ਪੈਦਾ ਹੋਇਆ ਹੈ ਕਿ ਜਦੋਂ ਇਨਕਾਉਂਟਰ ਕਰਦੇ ਨੇ ਪੰਜਾਬ ਪੁਲਿਸ ਦਾ ਇੱਕ ਡੀਐਸਪੀ ਕਿੰਨਾ ਪਰਿਵਾਰਾਂ ਨੂੰ ਇਥੋਂ ਗੱਡੀ 'ਚ ਪਿਠਾ ਕੇ ਯੂਪੀ ਲੈਜਰ ਦੇ ਨੇ ਕਿ ਅਸੀਂ ਤੁਹਾਡਾ ਬੱਚਾ ਦਿਖਾਵਾਂਗੇ ਪੋਸਟਮਾਰਟਮ ਵੀ ਹੋ ਜਾਂਦਾ ਬੱਚਾ ਇਹਨਾਂ ਨੂੰ ਦਿਖਾਉਂਦੇ ਨਹੀਂ ਤਨ ਦਫ਼ਤਰ ਦੇ ਵਿੱਚ ਕਮਰੇ 'ਚ ਪਿਠਾ ਕੇ ਇਹਨਾਂ ਦੇ ਸਿਗਨੇਚਰਸ ਲੈ ਲਏ ਜਾਂਦੇ ਨੇ ਗੱਡੀਆਂ ਸਿੱਧੀਆਂ ਸਮਸ਼ਾਨ ਘਾਟ ਦੇ ਵਿੱਚ ਲਿਆ ਕੇ ਸੰਸਕਾਰ ਹੋ ਜਾਂਦਾ ਜਸ਼ਨਪੀ ਜਦੋਂ ਸਸਕਾਰ ਕਰਨ ਲੱਗੇ ਸਾਰੇ ਪਿੰਡ ਨੇ ਦੇਖਿਆ ਕਿ ਉਹਦੇ ਤਾਂ ਕੋਈ ਗੋਲੀ ਵੀ ਨਹੀਂ ਲੱਗੀ ਹੈਗੀ ਉਹਦੀ ਤਾਂ ਹੌਂ ਕੁੱਟੀ ਹੋਈ ਸੀ ਇਹ ਇਹ ਕੰਪਨੀ ਜਿਹੋ ਨਾਮ ਇਹ ਜਾਮ ਲਾਤੇ ਆ ਮੇਰੇ ਬੱਚਿਆਂ ਤੇ ਇਥੋਂ ਖੜਕ ਤੋਂ ਉਥੇ ਮਰਵਾਇਆ ਇਹ ਪਰ ਕੀਤੇ ਇਹਨਾਂ ਮਾਰੇ ਆ ਇਹਨੇ ਜੋਗੇ ਨਹੀਂ ਉਹ ਇਹਨਾਂ ਨੇ ਕਿਹਾ ਕਹਿੰਦੇ ਆ ਵੀ ਇਹਨਾਂ ਦੇ ਡੈਰੇ ਨਹੀਂ ਘੁਟੇ ਇਸ ਤੇ ਫਰਾਦਾ ਉਹ ਕਿ ਸਵਾਪਤ ਲੈਣਾ ਵੀ ਤੈਨੂੰ ਬਾਹਰ ਨਹੀਂ ਕਰਦੇ ਰਵਿੰਦਰ ਸਿੰਘ ਰਵੀ ਦੇ ਤੇ ਗੋਲੀ ਬੱਜੀ ਤੇ ਜਿਹੜਾ ਜਸ਼ਨਪ੍ਰੀਤ ਹੀ ਨਾ ਉਹਦੇ ਤੋਂ ਸਾਨੂੰ ਸ਼ੱਕ ਪਿਆ ਮਤਲਬ ਉਹਨੂੰ ਰਗਾਂ ਤੇ ਨਿਸ਼ਾਨੀਆਂ ਨੂੰ ਰਗਾਂ ਘੁੱਟ ਕੇ ਉਹਨੂੰ ਮਾਰਿਆ ਗਿਆ ਤੇ ਸਾਨੂੰ ਇਹੀ ਸ਼ੱਕ ਆ ਮਤਲਬ ਇਹਨਾਂ ਨੇ ਨਿਯਾਜ ਕੀਤਾ ਪਿੰਡ ਦੇ ਵਿੱਚ ਸਹੂਰਗੁਰਦ ਦੇ ਵਿੱਚ ਕਤਲ ਹੁੰਦਾ ਉਸ ਕਤਲ ਦੇ ਵਿੱਚ ਜਿਹੜਾ ਐਸਐਚਓ ਕਲਨੌਰ ਹੈ ਉਹ ਆਪ ਦੇ ਪੁਲਿਸ ਅਫਸਰਜ਼ ਨੂੰ ਬਚਾਉਣ ਲਈ ਇਹ ਸਰਦਾਰ ਗਰਮੀਤ ਸਿੰਘ ਨੇ ਜਿਹੜੇ ਵਿਕਟਮ ਵਰਿੰਦਰ ਸਿੰਘ ਦੇ ਜੀਜਾ ਜੀ ਨੇ ਇਹਨਾਂ ਦਾ ਨਾਮ ਵੀ ਵਿੱਚ ਪਾ ਦਿੰਦੇ ਨੇ ਇਹ ਬੀਬਾ ਜਿਹੜੇ ਬੈਠੇ ਨੇ ਜਸ਼ਨਪ੍ਰੀਤ ਦੇ ਪਿਤਾ ਜੀ ਜਿਹੜੇ ਸਰਦਾਰ ਸਰੂਪ ਸਿੰਘ ਨੇ ਉਹਨਾਂ ਦਾ ਨਾਮ ਵੀ ਉਸ ਐਫਆਈਆਰ ਦੇ ਵਿੱਚ ਐਡ ਕਰ ਦਿੱਤਾ ਜਾਂਦਾ ਸਰੂਪ ਸਿੰਘ ਨੂੰ ਤਾਂ ਅਰੈਸਟ ਕੀਤੇ ਆ ਵੀ ਅੱਜ 2 ਮਹੀਨੇ ਤੋਂ ਉੱਪਰ ਹੋ ਗਏ ਨੂੰ ਗਰਦਾਸਪੁਰ ਜਿਲ੍ਹੇ ਤਾਰ ਸਿੰਘ ਦੀ ਮੌਤ ਹੁੰਦੀ ਹੈ ਇਹ ਸਾਰੇ ਬੰਦੇ ਉਹ ਸਿੱਧੇ ਗੁਰਦੁਆਰਾ ਸਾਹਿਬ ਕਿਸ ਰੂਪ ਸਿੰਘ ਵੀ ਕੀ ਕਤਲ 1 ਵਜੇ ਦੇ ਕਰੀਬ ਹੁੰਦਾ ਹੈ ਜਿਹੜਾ ਬੰਦਾ ਇਹਨਾਂ ਦੇ ਖਿਲਾਫ ਗਵਾਹ ਬਣਿਆ ਸ਼ਿਕਾਇਤ ਕਰਦਾ ਹੈ ਉਹ ਕਹਿੰਦੇ ਸੀ ਇਹ ਮੋਟਰਸਾਈਕਲ ਤੇ ਪਿੱਛੇ ਬੈਠੇ ਸੀ ਜਦੋਂ ਗੋਲੀਆਂ ਮਾਰੀਆਂ ਜਦੋਂ ਕਿ ਉਸ ਬੰਦੇ ਦੀ ਸੀਸੀਟੀਵੀ ਫੁਟੇਜ ਪਿੰਡ ਚ ਹੈ ਕੋਈ ਪਿੰਡ ਚ ਮੋਟਰਸਾਈਕਲ ਤੇ 1:3 ਵਜੇ 1:00 ਵਜੇ ਬਾਰਮੰਡ ਤੇ ਉਹ ਇੱਕ ਗੱੜ ਦੇ ਅੱਗੇੋਂ ਨੰਗ ਰਿਹਾ ਮਲੇਨਾ ਨੂੰ ਇਹ ਸ਼ੋਅ ਕੀਤਾ ਕਿ ਕਤਲ ਦੇ ਵੇਲੇ ਇਹ ਵੀ ਕਤਲਾਂ ਦੇ ਨਾਲ ਸੀ ਜਦੋਂ ਕਿ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਨੇ ਜਿਹੜੇ ਵਿਕਟਮ ਪਰਿਵਾਰ ਹੈ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਪਰਿਵਾਰ ਦੇ ਸੀ ਬੈਠੇ ਇਹਨਾਂ ਦੀ ਸੀਸੀਟੀਵੀ ਫੁਟੇਜ ਨਾ ਤੇ ਉਹ ਪ੍ਰਿਜ਼ਰਵ ਕੋਲ সামনে ਲੈ ਕੇ ਆ ਰਹੀ ਹੈ ਨਾ ਇਹਨਾਂ ਦੀ ਟੈਬ ਲੋਕੇਸ਼ਨਸ ਲੈ ਕੇ ਆ ਰਹੀ ਹੈ ਜਿਸ ਵਨ ਜਿਹੜਾ ਬੰਦਾ ਇਹਨਾਂ ਦੇ ਖਿਲਾਫ ਬਿਆਨ ਦੇ ਰਿਹਾ ਹੈ ਉਹਦੀ ਵੀ ਤੁਹਾਨੂੰ ਵੀਡੀਓ ਸ਼ੇਅਰ ਕਰ ਦਿੰਦੇ ਆ ਉਹ ਤਾਂ ਪਿੰਡ 'ਚ ਫਿਰ ਰਿਹਾ ਹੈਗਾ ਸੀਸੀਟੀਵੀ ਕੈਮਰਿਆਂ ਦੇ ਹੇਠਾਂ ਐਸਪੀ ਕਲਨੌਰ ਉਹ ਜਿੰਸ ਜਾਕੇ ਵੀ ਸ੍ਰੂਪ ਸਿੰਘ ਨੂੰ ਪ੍ਰੈਸ਼ਰਾਈਜ਼ ਕਰ ਰਿਹਾ ਹੈ ਕਿ ਤੁਸੀਂ ਉਹ ਸ਼ਿਕਾਇਤ ਵਾਪਸੀ ਲੈ ਲਓ ਫਿਰ ਅਸੀਂ ਜਿਹੜਾ ਹੈ ਕੇਸ ਸਰ ਕਤੰਦਾ ਤੁਹਾਡੇ ਖਰਾਫ ਵਿਧਰੋ ਕਰ ਦਿੰਦੇ ਅੱਜ ਸੀ ਪੰਜਾਬ ਦੇ ਜਿਹੜੇ ਗਵਰਨਰ ਨੇ ਉਹਨਾਂ ਨੂੰ ਮੈਮੋਰੰਡਮ ਦੇ ਕੇ ਆਏ ਹਾਂ ਤੇ ਕਾਪੀ ਤੁਹਾਨੂੰ ਸ਼ੇਅਰ ਕੀਤੀ ਮੇਰੇ ਕੋਲ ਹੈਗੇ ਨੇ ਕਿ 23 ਦਸੰਬਰ 2024 ਨੂੰ ਇੱਕ ਕਲਨੌਰ ਪੁਲਿਸ ਸਟੇਸ਼ਨ ਦੇ ਵਿੱਚ ਦਿਨ ਮੁੰਡੇ ਸੀ ਗੁਰਵਿੰਦਰ ਸਿੰਘ ਜਸ਼ਨ ਸਿੰਘ ਤੇ ਵਰਿੰਦਰ ਸਿੰਘ ਜਿਨ੍ਹਾਂ ਦਾ ਇਨਕਾਉਂਟਰ ਜੁਪੀ ਦੇ ਵਿੱਚ ਕੀਤਾ ਗਿਆ ਉਸ ਲਈ ਜਿਹੜਾ ਪਰਿਵਾਰ ਸੀ ਇਹਨਾਂ ਨੇ ਕੰਪਲੇਂਟਸ ਮੂਵ ਕੀਤੀਆਂ ਹੈ ਸੁਪਰੀਮ ਕੋਰਟ ਦੇ ਚੀਫ ਜਸਸ ਤੋਂ ਜਿਹੜੇ ਇੰਡੀਅਨ ਗਵਰਨਮੈਂਟ ਦੇ ਹੋਮ ਮਿਨਿਸਟਰ ਨੂੰ ਤੇ ਐਪ੍ਰੋਪਰੀਏਟ ਅਥਾਰਟिटीज ਨੂੰ ਪੰਜਾਬ ਦੇ ਗਵਰਨਰ ਸਾਹਿਬ ਨੂੰ ਵੀ ਇਹਨਾਂ ਨੇ ਕਿਹਾ ਕਿ ਜਿਹੜਾ ਇਨਕਾਉਂਟਰ ਹੈਗਾ ਉਹ ਸ਼ੱਕੀ ਹੈ ਕਿਉਂਕਿ ਐ ਬਿਬਾ ਜੀ ਬੈਠੇ ਨਹੀਂ ਇਹਨਾਂ ਦਾ ਬੇਟਾ ਸੀ ਜਸ਼ਨਪ੍ਰੀਤ ਜਸ਼ਨਪੀਤ ਜਦੋਂ ਸਸਕਾਰ ਕਰਨ ਲੱਗੇ ਸਾਰੇ ਪਿੰਡ ਨੇ ਦੇਖਿਆ ਕਿ ਉਹਦੇ ਤਾਂ ਕੋਈ ਗੋਲੀ ਵੀ ਨਹੀਂ ਲੱਗੀ ਹੈਗੀ ਉਹਦੀ ਤਾਂ ਧੌਂ ਕੁੱਟੀ ਹੋਈ ਸੀ ਸੋ ਇਹ ਵੀਰਿੰਦਰ ਸਿੰਘ ਦੇ ਭੈਣ ਹੈ ਤੇ ਇਹ ਉਹਨਾਂ ਦੇ ਜੀਜਾ ਜੀ ਨਹੀਂ ਤਿੰਨੋਂ ਮੁੰਡਿਆਂ ਦਾ ਜਦੋਂ ਇਹਨਾਂ ਨੇ ਪੋਸਟਮਾਰਟਮ ਕੀਤਾ ਹੈ ਸ਼ੱਕ ਤਾਂ ਪੈਦਾ ਹੋਇਆ ਹੈ ਕਿ ਜਦੋਂ ਇਨਕਾਊਂਟਰ ਕਰਦੇ ਨੇ ਪੰਜਾਬ ਪੁਲਿਸ ਦਾ ਇੱਕ ਡੀਐਸਪੀ ਤਿੰਨਾਂ ਪਰਿਵਾਰਾਂ ਨੂੰ ਇੱਥੋਂ ਗੱਡੀ 'ਚ ਬਿਠਾ ਕੇ ਯੂਪੀ ਲੈਜਰ ਦੇ ਨੇ ਕਿ ਅਸੀਂ ਤੁਹਾਡਾ ਬੱਚਾ ਦਿਖਾਵਾਂਗੇ ਪੋਸਟਮਾਰਟਮ ਵੀ ਹੋ ਜਾਂਦਾ ਬੱਚਾ ਇਹਨਾਂ ਨੂੰ ਦਿਖਾਉਂਦੇ ਨਹੀਂ ਤਨਾਲ ਦਫਤਰ ਦੇ ਵਿੱਚ ਕਮਰੇ 'ਚ ਬਿਠਾ ਕੇ ਇਹਨਾਂ ਦੇ ਸਿਗਨੇਚਰਸ ਲੈ ਲਏ ਜਾਂਦੇ ਨੇ ਤੇ ਗੱਟੀਆਂ ਸਿੱਤੀਆਂ ਸਮਸ਼ਾਨ ਘਾਟ ਦੇ ਵਿੱਚ ਲਿਆ ਕੇ ਉਹ ਜਿਹੜਾ ਸੀ ਸੰਸਕਾਰ ਹੋ ਜਾਂਦਾ ਉਹ ਜੋ ਵੀ ਸੀ ਜੀਰਦਾਸਪੁਰ ਦੇ ਵਿੱਚ ਇਹ ਜਦੋਂ ਜਸ਼ਨਪ੍ਰੀਤ ਦਾ ਪਰਿਵਾਰ ਕਹਿੰਦਾ ਕਿ ਇਹਦਾ ਸੈਕੰਡ ਪੋਸਟਮਾਰਟਮ ਹੋਣਾ ਚਾਹੀਦਾ ਕਿਉਂਕਿ ਗੋਲੀ ਦਾ ਨਿਸ਼ਾਨ ਤਾਂ ਹੈ ਹੀ ਨਹੀਂ ਸਾਰੇ ਪਿੰਡ ਨੇ ਦੇਖਿਆ ਇਸ ਕੇਸ ਹੁੰਦੀਆਂ ਨੇ ਉਹਦੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ ਪੰਜਾਬ ਪੁਲਿਸ ਦਾ ਲਗਾਤਾਰ ਇਹਨਾਂ ਫੈਮਲੀਜ਼ ਦੇ ਉੱਪਰ ਪ੍ਰੈਸ਼ਰ ਹੈਗਾ ਕਿ ਤੁਸੀਂ ਕੇਸ ਵਾਪਸੀ ਲਓ ਇਨ ਦਾ ਮੀਨ ਟਾਈਮ ਇੱਕ ਪ੍ਰਿੰਟ ਦੇ ਵਿੱਚ ਸਹੂਰਗੁਰਦ ਦੇ ਵਿੱਚ ਕਤਲ ਹੁੰਦਾ ਉਸ ਕਤਲ ਦੇ ਵਿੱਚ ਜਿਹੜਾ ਐਸ ਐਚਓ ਕਲਨੌਰ ਹੈ ਉਹ ਆਪ ਦੇ ਪੁਲਿਸ ਅਫਸਰਜ਼ ਨੂੰ ਬਚਾਉਣ ਲਈ ਇਹ ਸਰਗਰ ਗਰਮੀਤ ਸਿੰਘ ਨੇ ਜਿਹੜੇ ਵਿਕਟਮ ਵਰਿੰਦਰ ਸਿੰਘ ਦੇ ਜੀਜਾ ਜੀ ਨੇ ਇਹਨਾਂ ਦਾ ਨਾਮ ਵੀ ਵਿੱਚ ਪਾ ਦਿੰਦੇ ਨੇ ਇਹ ਵਿਵਾਦ ਜਿਹੜੇ ਬੈਠੇ ਨੇ ਜਸ਼ਨਪ੍ਰੀਤ ਦੇ ਪਿਤਾ ਜੀ ਜਿਹੜੇ ਸਰਦਾਰ ਸਰੂਪ ਸਿੰਘ ਨੇ ਉਹਨਾਂ ਦਾ ਨਾਮ ਵੀ ਉਸ ਐਫਆਈਆ ਦੇ ਵਿੱਚ ਐਡ ਕਰ ਦਿੱਤਾ ਜਾਂਦਾ ਹੈ ਤੇ ਸਰੂਪ ਸਿੰਘ ਨੂੰ ਤਾਂ ਅਰੈਸਟ ਕੀਤੇ ਆ ਵੀ ਅੱਜ 2 ਮਹੀਨੇ ਤੋਂ ਉੱਪਰ ਹੋ ਗਏ ਨੂੰ ਗਰਦਾਸਪੁਰ ਜੇਲ੍ਹ ਚ ਨਹੀਂ ਉਹਦਾ ਜਿਹੜਾ ਪਰਪਸ ਹੈ ਪਰਪਸ ਇਹ ਕੀ ਹੈ ਕਿ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਹੈ ਸੀਬੀਆਈ ਦੀ ਮੰਗ ਰਹੇ ਨੇ ਉਹ ਤੋਂ ਇਹ ਵਾਪਸੀ ਲੈਣ ਸ਼ਿਕਾਇਤ ਦੀ ਪੈਰਵਾਈ ਨਾ ਕਰਨ ਅੱਜ ਅਸੀਂ ਗਵਰਨਰ ਜਿਹੜੇ ਪੰਜਾਬ ਦੇ ਨਹੀਂ ਤੇ ਐਪਰੋਪ੍ਰੀਏਟ ਅਥਾਰਟिटीज ਨੂੰ ਸ਼ਿਕਾਇਤਾਂ ਲਿਖ ਕੇ ਗਿਆ ਹੈ ਸਰੂਪ ਸਿੰਘ ਵੀ ਤੇ ਇਹ ਜਿਹੜੇ ਬੈਠੇ ਨੇ ਲਾਗੇ ਗਰਮੀਤ ਸਿੰਘ ਦੋਨੋਂ ਆਪ ਦਾ ਨਾਰਕੋ ਟੈਸਟ ਪੋਲੀਗ੍ਰਾਫ ਟੈਸਟ ਕਰਾਉਣ ਨੂੰ ਤਿਆਰ ਨਹੀਂ ਉਹ ਟੈਸਟ ਕਰਾ ਕੇ ਵੈਰੀਫਾਈ ਕੀਤਾ ਜਾਏ ਕਿ ਇਹਨਾਂ ਦੇ ਵਿੱਚ ਕੋਈ ਕਸੂਰ ਹੈਗਾ ਕਿ ਨਹੀਂ ਹੈਗਾ ਦੂਸਰਾ ਇਸ ਪਰਿਵਾਰ ਨੇ ਗਵਰਨਰ ਸਾਹਿਬ ਕੋਲੇ ਵੀ ਮੰਗ ਕੀਤੀ ਹੈ ਕਿ ਕਿਉਂਕਿ ਇਸ ਕੇਸ ਪੰਜਾਬ ਪੁਲਿਸ ਦੇ ਵੱਡੇ ਆਫਸਰਜ਼ ਇਨਵੋਲਵਡ ਸੋ ਇਸ ਕੇਸ ਦੀ ਜਾਂਚ ਜਿਹੜੀ ਹੈ ਸੀਬੀਆਈ ਤੋਂ ਹੋਣੀ ਚਾਹੀਦੀ ਹੈ ਬਾਕੀ ਇਹ ਪਰਿਵਾਰ ਨਾਲ ਤੁਸੀਂ 1 ਟੂ 1 ਕਰ ਸਕਦੇ ਹੋ ਜਦੋਂ ਪ੍ਰੀਤਾ ਨੇ ਬੱਚੇ ਜਨੇ ਆਏ ਇਹ ਕਲਾ ਮੋਵਾ ਤੇ ভগবਾਨਾ ਨਾਲ ਤੇ ਇੱਕੋ ਮੇਰਾ ਬੱਚਾ ਹੈ ਜਦੋਂ ਪ੍ਰੀਤਾ ਇਹ ਲੇ ਕੰਮ ਤੇ ਨਹੀਂ ਜੋ ਨਾਮ ਇਹ ਜਾਮ ਲਾਪਤੇ ਮੇਰੇ ਬੱਚਿਆਂ ਦੇ ਇਥੋਂ ਖੜਕ ਤੇ ਉਥੇ ਮਰਵਾਇਆ ਹੈ ਇਹਨਾਂ ਪਰ ਕੀਤੇ ਇਹਨਾਂ ਮਾਰੇ ਆ ਇਹਨੇ ਜੋਗੇ ਨਹੀਂ ਜੋ ਇਹਨਾਂ ਨੇ ਕਿਹਾ ਤਾਂ ਉਹ ਕਹਿੰਦੇ ਆ ਵੀ ਇਹਨਾਂ ਦੇ ਡੈਰੇ ਨਹੀਂ ਛੁੱਟੇ ਕਿ ਇੱਥੇ ਭਰਾਇਆ ਵਾ ਵੀ ਮਤਲਬ ਕੇਸ ਵਾਪਸ ਲੈ ਲੈ ਨੀ ਤਾਂ ਤੈਨੂੰ ਬਾਹਰ ਨਹੀਂ ਕੱਢਣਾ ਇਸ ਕਰਕੇ ਉਹ ਬਾਹਰ ਨਹੀਂ ਕੱਢਣ ਦੇ ਆ ਪਰ ਸਾਡਾ ਕਮਾਉਣ ਵਾਲੇ ਵੀ ਉਹੀ ਆ ਤਾਂ ਅਸੀਂ ਉਹੀ ਕਰਕੇ ਕਮਾਉਣ ਨੂੰ ਕਮਾਲ ਨੇ ਨਿਯੰਤਰਣ ਵਾਲੇ ਬੰਦੇ ਆਂ ਤੇ ਹਰਿ ਕਰਪਾ ਕਰਕੇ ਕਮਾਉਣ ਵਾਲੇ ਆ ਸਾਡੇ ਸਿਰ ਤੇ ਕੋਈ ਵੀ ਨਹੀਂ ਹੈਗਾ ਉਹਨਾਂ ਦੇ ਅੰਦਰ ਬੰਦ ਕਰਛਦੇ ਆਂ ਬੀਬੀ ਜੀ ਕਿਹੜਾ ਅਫਸਰ ਹੈ ਤੁਹਾਨੂੰ ਇਹ ਪ੍ਰੈਸ਼ਰਾਈਜ਼ ਕਰ ਰਿਹਾ ਹੈ ਕਿ ਤੁਸੀਂ ਜਸ਼ਨ ਦਾ ਜਿਹੜਾ ਕੇਸ ਆਪਕੋ ਵਾਪਸ ਲੈ ਲਓ ਇਹ ਪਤਾ ਨਹੀਂ ਉਹਨਾਂ ਦੇ ਆ ਪਿੰਡ ਵਾਲਿਆਂ ਦੇ ਮਤਲਬ ਜਿਨ੍ਹਾਂ ਦਾ ਮੁੰਡਾ ਮਰਿਆ ਉਹਨਾਂ ਦੇ ਚਾਰ ਲੋਕ ਹੀ ਹੋਣ ਧਿਆ ਠੀਕ ਹੈ ਠੀਕ ਹੈ ਹਾਂ ਉਹਨਾਂ ਨੇ ਜਿਹੜਾ ਦਰਦ ਕਲਾਨੌਰ ਵਾਲੀ ਪੁਲਸ ਵਾਲੇ ਆ ਤਾਂ ਉਹ ਬਹਿਨੇ ਦਬਾਅ ਪਾਉਣ ਦੀ ਤੱਕ ਕੇਸ ਮਤਲਬ ਆਪਣਾ ਵਾਪਸ ਲੈ ਆ ਉਹ ਗਏ ਹੀ ਅੰਦਰ ਤੁਸੀਂ ਜਸ਼ਨ ਦੇ ਪਰਿਵਾਰ ਤੋਂ ਹਾਂ ਜੀ ਜਸ਼ਨ ਮੇਰਾ ਪੁੱਤਰ ਹੈ ਬੇਨਾਮ ਅ ਬੇਸਿਕ ਕਰਦਾ ਕੀ ਸੀ ਕੰਮ ਕਰ ਕੀਤੇ ਤੇ ਆਪੇ ਹੀ ਕਰਦਾ ਸੀ ਤੇ ਆਪੇ ਕਰਦਾ ਸੀਗਾ ਤੇ ਉਹਨੂੰ ਜਿਹੜਾ ਰਿਹਾ ਇੱਕ ਗੈਂਗਸਟਰ ਦਾ ਕਿਤੇ ਨਾਮ ਹਾਉ ਟੁ ਖਾਈ ਗਿਆ ਯੋ ਨਾ ਤੂੰ ਖਾਈ ਗਿਆ ਯੋ ਤਾਂ ਧਿਆਨ ਨਹੀਂ ਕਰਦਾ ਇਹ ਉਹ ਤਾਂ ਚਾਰੇ ਨੂੰ ਪਿਆਸ ਵੀ ਨਹੀਂ ਗਿੰਨੇ ਆਉਂਦੇ ਇਹ ਹੀ ਅਜੇ 18 ਸਾਲਾਂ ਸਾਰਾ ਹੈਗਾ ਹੀ ਯੋ ਠੀਕ ਹੈ ਹਾਂ ਇਹ ਆੜੀ ਦਾਰ ਬੱਚਾ ਸੀਗਾ ਉਹ ਧਿਆਨ ਦੇ ਬੱਚਾ ਹੀ ਠੀਕ ਹੈ ਸਾਡੇ ਪਰ ਪੁੱਤ ਧਿਆਨ ਕਰਦੇ ਨੇ ਰੈਸਟ ਕਿਤੋਂ ਕੀਤਾ ਸੀ ਜੇਸੂ ਇਹਨਾਂ ਕਲਾ ਨਾਲ ਕੀਤਾ ਹੈ ਕਲਾ ਨਾਲ ਤਾਂ ਲੇਕਿਨ ਹਾਂਜੀ ਤੇ ਉਹਦਾ ਇੰਕਾਊਂਟਰ ਦਿਖਾਇਆ ਇਹਨਾਂ ਨੇ ਯੂਪੀ ਦੇ ਵਿੱਚ ਉਹ ਦੇਖੋ ਕੀ ਬਰਾਮਦ ਕੀ ਕੀ ਦਿਖਾਈ ਪੁਲਸ ਵੀ ਨਹੀਂ ਇਹਨਾਂ ਨੇ ਆਪਣਾ ਕੋਲੋਂ ਪਾਇਆ ਜੋ ਵੀ ਪਾਇਆ ਇਹਨਾਂ ਨੇ ਇੱਕ ਤਾਂ ਖਾਲੀ ਹੱਥ ਦੇ ਆ ਸਰ ਜੀ ਉਹ ਜਿਹੜਾ ਜਸ਼ਨਪ੍ਰੀਤ ਤੇ ਹੋਰ ਤੇ ਮੁੰਡੇ ਮਾਰੇ ਸੀ ਉਹ ਟੈਰਰਿਸਟ ਕਰਕੇ ਮਰ ਗਿਆ ਜੈਨਿਸਟਰ ਕਰਕੇ ਹਾਂ ਜੀ ਠੀਕ ਹੈ ਤੇ ਇਹ ਦੱਸੋ ਵੀ ਉਹ ਬੱਚਾ ਤੇ ਇਲਜ਼ਾਮ ਕੀ ਲਾਇਆ ਸੀ ਪੁਲਸ ਨੇ ਸਰ ਪੁਲਸ ਨੇ ਹੀ ਕਿ ਐਲੀਗੇਸ਼ਨ ਲਾਇਆ ਕਿ ਕਲਨੌਰ ਦੇ ਨੇੜੇ ਇੱਕ ਪੁਲਸ ਦੀ ਚੌਂਕੀ ਸੀ ਇਹਨਾਂ ਨੇ ਉਸ ਚ ਗ੍ਰੇਨੇਡ ਸੁੱਟਿਆ ਹੈਗਾ ਕਿਉਂਕਿ ਉਹ ਜੜੀ ਚੌਂਕੀ ਹੈ ਆਲਰੇਡੀ ਬੰਦ ਹੈਗੀ ਹੈ ਇਹਨਾਂ ਨੇ ਬੱਚੇ ਇੱਥੋਂ ਤਿੰਨੋਂ ਜਿਹੜੇ ਸੀ ਉਹਨਾਂ ਨੂੰ ਕਿਸੇ ਟਾਂਗ ਨਾਲ ਲੈ ਕੇ ਗਏ ਨੇ ਸਾਡਾ ਇਹ ਹੈਗਾ ਕਿ ਜਿਹੜਿਆ ਜਦੋਂ ਉਹਨਾਂ ਦੀ ਸੀਸੀਟੀਵੀ ਫੁਟੇਜ ਹੋਟਲ 'ਚ ਆ ਗਈ ਉੱਥੇ ਯੂਪੀ ਦੇ ਵਿੱਚ ਉਹਨਾਂ ਕੋਲ ਕੋਈ ਹਥਿਆਰ ਨਹੀਂ ਹੈਗਾ ਸੋ ਜਦੋਂ ਤੁਸੀਂ ਬੰਦੇ ਜਿੰਦੇ ਫੜਲੇ ਨਹੀਂ ਉੱਥੇ ਪੁਲਿਸ ਦਾ ਫਰਜ਼ ਹੁੰਦਾ ਜਿਹੜਾ ਕਾਨੂੰਨ ਕਹਿੰਦਾ ਹੈ ਕਿ ਪੁਲਸ ਦਾ ਕੰਮ ਹੈ ਬੰਦੇ ਨੂੰ ਫੜਕੇ ਚਲਾਨ ਪੁੱਟ ਕਰਨਾ ਕੋਰਟ ਦਾ ਕੰਮ ਹੈ ਉਹਨੂੰ ਸਜ਼ਾ ਦੇਣੀ ਕੋਰਟ ਦੀ ਮਰਜ਼ੀ ਹੈ ਕਿ ਉਹਨੇ ਕਿਸ ਕਿਸਮ ਦੀ ਸਜ਼ਾ ਦੇਣੀ ਜੀ ਪੁਲਸ ਵਾਲੇ ਜਾਜਰੀ ਆਪ ਹੀ ਬਣ ਜਾਣਗੇ ਫਿਰ ਰੂਲ ਆਫ ਲਾਅ ਕਿੱਥੇ ਰਹੇਗਾ ਆਰਟੀਕਲ 21 ਕਹਿੰਦਾ ਹੈ ਕਿ ਕਿਸੇ ਬੰਦੇ ਨੂੰ ਵੀ ਡਿਊ ਪ੍ਰੋਸੀਜਰ ਆਫ ਲਾਅ ਤੋਂ ਬਿਨਾ ਤੁਸੀਂ ਖਤਮ ਨਹੀਂ ਕਰ ਸਕਦੇ ਉਹਦੀ ਜਾਨ ਨਹੀਂ ਲੈ ਸਕਦੇ ਤੇ ਇਸ ਕੇਸ ਵਿੱਚ ਕੀ ਹੈਗਾ ਕਿ ਜਿਹੜਾ ਜਸ਼ਨ ਹੈ ਉਦਿੱਤ ਜਦੋਂ ਸਸਕਾਰ ਕਰਨ ਲੱਗੇ ਨੇ ਉਹਦੇ ਸਰੀਰ ਤੇ ਕੋਈ ਗੋਲੀ ਦਾ ਨਿਸ਼ਾਨ ਵੀ ਨਹੀਂ ਮਿਲਿਆ ਜਦੋਂ ਬੁੱਧੀਗਰ ਦੇ ਜਿਹੜੇ ਹੂਣ ਤੁਸੀਂ ਗੱਲ ਲੈ ਕੇ ਆਏ ਹੋ ਅਜੋ ਬਣਾ ਸਾਹਿਬ ਮਿਲ ਕੇ ਇਹ ਮਰਡਰ ਕੇਸ ਕਿਸ ਦਾ ਮਰਡਰ ਹੋਇਆ ਇਹਨਾਂ ਦਾ ਕੀ ਕਨੈਕਸ਼ਨ ਦੱਸਿਆ ਗਿਆ ਭਾਈ ਸਾਹਿਬ ਆ ਤੇ ਸਭ ਇਹ ਤਾਂ ਨਾਪੀ ਦਾ ਸਦਨੀ ਸੀ ਇਹਨਾਂ ਨੂੰ ਕਿ ਉਸ ਵੇਲੇ ਗੁਰਦੁਆਰਾ ਸਾਹਿਬ ਦੇ ਵਿੱਚ ਨੇ ਸਾਰਾ ਕੁਝ ਸੀਸੀਟੀਵੀ ਜੀ ਜੀ ਉਦੋਂ ਆਪਣੇ ਪਹਿਲਾਂ ਤੁਸੀਂ ਦੱਸੋ ਤੁਸੀਂ ਕੌਣ ਹੋ ਤੇ ਕਿਹੜੇ ਮਤਲਬ ਦੇ ਨਾਲ ਕਸੂਰ ਹੈ ਮੈਂ ਜੀ ਪਿੰਡ ਸ਼ੂਰ ਤੋਂ ਆ ਅਰਵਿੰਦਰ ਸਿੰਘ ਰਵੀ ਦਾ ਮਤਲਬ ਉਹ ਜੀਜਾ ਦਾ ਮੇਰਾ ਸਾਲਾ ਹੈ ਠੀਕ ਹੈ ਤੇ ਉਹਨਾਂ ਦੀ ਜੀ ਆਪਾਂ ਕੇਸ ਦੀ ਪੈਰਵਾਹੀ ਕਰਦੇ ਪਏ ਮੈਂ ਤਾਂ ਸਰੂਪ ਸਿੰਘ ਅਰਵਿੰਦਰ ਸਿੰਘ ਰਵੀ ਦਾ ਮਤਲਬ ਕੋਈ ਪਿੱਛੇ ਪੈਰਵਾਹੀ ਕਰਨ ਵਾਲਾ ਕੋਈ ਨਹੀਂ ਉਹਦੀ ਆਪਾਂ ਕਰਦੇ ਪਏ ਹੀ ਪੈਰਵਾਹੀ ਆਈ ਸੁਪਰੀਮ ਕੋਰਟ ਚ ਵੀ ਮਤਲਬ ਐਪਲੀਕੇਸ਼ਨਾਂ ਦਿੱਤੀਆਂ ਹੋਰ ਵੀ ਉੱਚੇ ਅਧਿਕਾਰੀਆਂ ਨੂੰ ਦਿੱਤੀਆਂ ਮਤਲਬ ਇਹ ਸੀਬੀਆਈ ਦੀ ਜਾਂਚ ਕਰਾਉਣਾ ਚਾਹੁੰਦੇ ਜਦੋਂ ਸਾਨੂੰ ਸ਼ੱਕ ਪਿਆ ਵਾ ਮਤਲਬ ਰਵਿੰਦਰ ਸਿੰਘ ਰਵੀ ਦੇ ਤੇ ਗੋਲੀ ਵੱਜੀ ਤੇ ਜਿਹੜਾ ਜਸ਼ਨਪ੍ਰੀਤ ਹੀ ਨਾ ਉਹਦੇ ਤੋਂ ਸਾਨੂੰ ਸ਼ੱਕ ਪਿਆ ਮਤਲਬ ਉਹਨੂੰ ਰਗਾਂ ਤੇ ਨਿਸ਼ਾਨੀਆਂ ਉਹਨੂੰ ਰਗਾਂ ਘੁੱਟ ਕੇ ਉਹਨੂੰ ਮਾਰਿਆ ਗਿਆ ਤੇ ਸਾਨੂੰ ਇਹੀ ਸ਼ੱਕ ਆ ਮਤਲਬ ਇਹਨਾਂ ਨੇ ਨਿਯਾਜ ਕੀਤਾ ਵਾ ਤੇ ਅਸੀਂ ਉਹਦੀ ਜਾਂਚ ਕਰਦੇ ਪਏ ਇਹੀ ਮਤਲਬ ਇਦਾਂ ਪੈਰਵਾਈ ਦੋਨੇ ਦੋਨੇ ਜੀ ਬਸ ਜਾਂਦੇ ਹੀ ਉਹਦੇ ਵਿੱਚ ਸਾਡੇ ਪਿੰਡੋਂ ਮੋੜੇ ਦਾ ਕਤਲ ਹੋਇਆ ਪਿੰਡ ਤੋਂ ਕੋਈ ਪਿੰਡ ਦਾ ਮੋੜਾ ਵਾ 6-7 ਕਿਲੋਮੀਟਰ ਜਾ ਕੇ ਗਾਂਹ ਹੋਇਆ ਕਲਾਂ ਨੋਟ ਦੇ ਲਾਗੇ ਜਾ ਕੇ ਤੇ ਉਸ ਟਾਈਮ ਅਹੀਂ ਗੁਰਦੁਆਰਾ ਸਾਹਿਬ ਸਾਡੇ ਪਿੰਡ ਦੇ ਵਿੱਚ ਨਾ ਮੌਤ ਹੋਈ ਤੇ ਉਹਨਾਂ ਦਾ ਪਹੁੰਗ ਗਈ ਮਤਲਬ ਖੰਡਪੜ ਸਾਹਿਬ ਵੀ ਗੁਰਦੁਆਰਾ ਸਾਹਿਬ ਤੇ ਆਪਾਂ ਦੋਨੇ ਉੱਥੇ ਆ ਉੱਥੇ ਅਹੀਂ ਐਪਲੀਕੇਸ਼ਨਾਂ ਵੀ ਦਿੱਤੀਆਂ ਨੇ ਮਤਲਬ ਤੁਸੀਂ ਉੱਥੇ ਚੱਕਰੋ ਚੱਕ ਕੇ ਐਵਰੇਜ ਐਪ ਕਰੋ ਅਹੀਂ ਮਤਲਬ ਗੁਰਦੁਆਰਾ ਸਾਹਿਬ ਹੀ ਆ ਤੇ ਉਹਦੇ ਵਿੱਚ ਕਹਿਣ ਦੇ ਮੌਜੂਦ ਵੀ ਮਤਲਬ ਸਾਡੇ ਦੇ ਮਤਲਬ ਨਿਆਂ ਦੇ ਪਰਚਾ ਕੱਟਦਾ ਕੈਮਰਾ ਤੋਂ ਵੀ ਸੀਸੀਟੀਵੀ ਫੁਟੇਜ ਆ ਗਈ ਆ ਉਹ ਕਢਵਾਈ ਹੈ ਉਸ ਅਸੀਂ ਅਸੀਂ ਮਤਲਬ ਜਦੋਂ ਸਾਡੇ ਤੇ ਉਹਨਾਂ ਨੇ ਯੋਰ ਭਾਤ ਆ ਜੀ ਪਰਚਾ ਹੋ ਗਿਆ ਵਾ ਅਸੀਂ ਗਾਂ ਪਛਾਹ ਹੋ ਗਏ ਸਾਨੂੰ ਪਿੰਡ ਚੋਂ ਕੱਢ ਪਿੰਡ ਚੋਂ ਤੇ ਕੱਢਣ ਨਹੀਂ ਦਿੱਤੀ ਤੇ ਪੁਲਿਸ ਨੂੰ ਅਸੀਂ ਐਪਲੀਕੇਸ਼ਨ ਦਿੱਤੀ ਆ ਜੀ ਉਸ ਦਿਨ 12 ਤਰੀਕ ਤੇ ਮਤਲਬ ਮਾਰਟਲ ਹੁੰਦਾ ਵਾ ਜ ਫਰਵਰੀ ਚ ਤੇ ਅਸੀਂ 13 ਤਰੀਕ ਨੂੰ ਐਪਲੀਕੇਸ਼ਨ ਦਿੱਤੀ ਇੱਕ ਅਦਾਲਤ ਦੇ ਵਿੱਚ ਤੋਦ ਦਾ ਨਾਮ ਆ ਪਾਇਆ ਤੇ ਸਰੂਪ ਸਿੰਘ ਦਾ ਪਾਇਆ ਅਸਲ ਤੇ ਯਾ ਜਿਹੜੇ ਮੇਨ ਮੋਲਜਮ ਬਣਾਇਆ ਉਹ ਕੌਣ ਹੈ ਉਹ ਮੇਨ ਮੋਰਚਰਨ ਤੇਰੀ ਉਹ ਦੂਜੀ ਮਤਲਬ ਦੋ ਸਰਪੰਚੀ ਹੀ ਮਤਲਬ ਜਿੱਦਾਂ ਇੱਕ ਹਰਿਆ ਸਰਪੰਚੀ ਉਹਦਾ ਬੇਟਾ ਉਹਨਾਂ ਦਾ ਅਪੋਚ ਹੀ ਤੇ ਅਸੀਂ ਉਹਨਾਂ ਦਾ ਕੀ ਅਪੋਚ ਉਹਨਾਂ ਦਾ ਕੋਈ ਅਪੋਚ ਝਗੜਾ ਝਗੜਾ ਹੋਈ ਕੋਈ ਮਤਲਬ ਖੜੇ ਤੇ ਮੇਨ ਉਹਨਾਂ ਨੂੰ ਖੜਿਆ ਹੋਵੇ ਤਾਂ ਸਾਨੂੰ ਤਾਂ ਨਾਲ ਦਾਖਲ ਕਰਤਾ ਉਹਨਾਂ ਨੂੰ ਫੜੇ ਵੀ ਗਏ ਆ ਜੀ ਉਹ ਮਤਲਬ ਉਹਨਾਂ ਨੂੰ ਫੜੇ ਗਏ ਤਾਂ ਤੁਹਾਨੂੰ ਨਾਲ ਤੁਹਾਡੇ ਬਾਰੇ ਇੱਕ ਮੁੰਡਾ ਬਾਰੇ ਐਫ ਆਰ ਚ ਕੀ ਸਮਝ ਜੀ ਦੱਸਿਓ ਜਿਹੜਾ ਐਫ ਆਰ ਦੀ ਕਿਸ ਤੁਹਾਡਾ ਫੇਰ ਜਿਵੇਂ ਲਾ ਹੋਇਆ ਦਾ ਹਾਂ ਕ੍ਰੈਕਸ਼ਨ ਵੀ ਹੋ ਗਿਆ ਉਹ ਕੀ ਆਇਆ ਕਨੈਕਸ਼ਨ ਇਵੇਂ ਐ ਜੀ ਇਹ ਪਿੰਡ ਦੇ ਵਿੱਚ ਕੋ ਜਗਤਾਰ ਸਿੰਘ ਦੀ ਮੌਤ ਹੁੰਦੀ ਹੈ ਇਹ ਸਾਰੇ ਬੰਦੇ ਉੱਥੇ ਗੁਰਦੁਆਰਾ ਸਾਹਿਬ ਸੀਸ ਰੂਪ ਸਿੰਘ ਵੀ ਦੇ ਵੀ ਕਤਲ ਇੱਕ ਵਜੇ ਦੇ ਕਰੀਬ ਹੁੰਦਾ ਹੈ ਜਿਹੜਾ ਬੰਦਾ ਇਹਨਾਂ ਦੇ ਖਿਲਾਫ ਗਵਾਹ ਬਣਿਆ ਸ਼ਿਕਾਇਤ ਕਰਦਾ ਹੈ ਉਹ ਕਹਿੰਦੇ ਸੀ ਇਹ ਮੋਟਰਸਾਈਕਲ ਤੇ ਪਿੱਛੇ ਬੈਠੇ ਸੀ ਜਦੋਂ ਗੋਲੀਆਂ ਮਾਰੀਆਂ ਜਦੋਂ ਕਿ ਉਸ ਬੰਦੇ ਦੀ ਸੀਸੀਟੀਵੀ ਫੁਟੇਜ ਪਿੰਡ ਚ ਹੈ ਕੋ ਪਿੰਡ ਚ ਮੋਟਰਸਾਈਕਲ ਤੇ 1:3 ਵਜੇ 1 ਵਜੇ ਕੇ ਬਾਰਲੀਮੈਂਟ ਤੇ ਉਹ ਇੱਕ ਕਰਦੇ ਅੱਗੇ ਉਨੰਗ ਰਹੇ ਉਹ ਪੁਲਿਸ ਨੇ ਜਿਹੜੇ ਜ਼ਬਰਦਸਤੀ ਜਿਵੇਂ ਹੰਡਾ ਪ੍ਰੈਸ਼ਰਾਈਜ਼ ਕਰਕੇ ਉਹਦੇ ਸਾਈਨ ਕਰਾ ਕੇ ਤੇ ਇਹਨਾਂ ਦੇ ਨਾਮਵਾਾ ਦਿੱਤੇ ਨਹੀਂ ਕਿ ਤਾਂ ਜੋ ਕਿ ਇਹਨਾਂ ਤੇ ਪ੍ਰੈਸ਼ਰ ਥ੍ਰੀਟ ਕੀਤਾ ਜਾ ਸਕੇ ਨਾ ਤਾਂ ਪੁਲਿਸ ਨੇ ਇਸ ਤੱਕ ਕੋਈ ਇਰਾਦਾ ਰੂ ਨੇ ਦਿਖਾਇਆ ਵੀ ਇਹਨਾਂ ਦੇ ਮੋਟਰਸਾਈਕਲ ਤੇ ਪਿੱਛੇ ਬੈਠੇ ਗਏ ਜਾਂ ਜੱਗੋਲੀਆਂ ਵਰੀਆਂ ਇਹ ਵੀ ਮੋਟਰਸਾਈਕਲ ਦੇ ਉੱਤੇ ਬੈਠੇ ਸੀ ਗੋਲੀਆਂ ਮਾਰਨ ਵਾਲੇ ਤੇ ਮਤਲਬ ਵੱਖਰੀ ਮੋਟਰਸਾਈਕਲ ਤੇ ਸਾਨੂੰ ਵੱਖਰਾ ਮੋਟਰਸਾਈਕਲ ਦੇ ਨਾਲ ਲਾਇਆ ਮਨ ਲੀਨਾਂ ਨੂੰ ਇਹ ਸ਼ੋਅ ਕੀਤਾ ਕਿ ਕਤਲ ਦੇ ਵੇਲੇ ਇਹ ਵੀ ਕਤਲਾਂ ਦੇ ਨਾਲ ਸੀ ਜਦੋਂ ਕਿ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਨੇ ਜਿਹੜੇ ਵਿਕਟਮ ਪਰਿਵਾਰ ਹੈ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਪਰਵਾਦੇ ਜੀ ਬੈਠੇ ਨੇ ਇਹਨਾਂ ਦੀ ਸੀਸੀਟੀਵੀ ਫੁਟੇਜ ਨਾ ਤੇ ਉਹ ਪ੍ਰੇਜ਼ਰਵ ਕੋਲ ਸਭ ਨੇ ਲੈ ਕੇ ਆ ਰਹੀ ਹੈ ਨਾ ਇਹਨਾਂ ਦੀ ਡਾਕੂਮੈਂਟੇਸ਼ਨ ਲੈ ਕੇ ਆ ਰਹੀ ਹੈ ਈਵਨ ਜਿਹੜਾ ਬੰਦਾ ਇਹਨਾਂ ਦੇ ਖਿਲਾਫ ਬਿਆਨ ਦੇ ਰਿਹਾ ਹੈ ਉਹਦੀ ਵੀ ਤੁਹਾਨੂੰ ਵੀਡੀਓ ਸ਼ੇਅਰ ਕਰ ਦਿੰਨੇ ਆ ਉਹ ਤਾਂ ਪਿੰਡ 'ਚ ਫਿਰ ਰਿਹਾ ਹੈਗਾ ਸੀਸੀਟੀਵੀ ਕੈਮਰਿਆਂ ਦੇ ਹੇਠ ਹੈ ਸੋ ਉਹ ਪੁਲਿਸ ਦਾ ਇੱਕ ਹੀ ਇਹਨਾਂ ਤੇ ਪ੍ਰੈਸ਼ਰ ਹੈ ਜਿਹੜਾ ਡੀਐਸਪੀ ਕਲਨ ਹੋ ਰਿਹਾ ਹੈ ਉਹ ਜੇਲ੍ਹਸ ਜਾ ਕੇ ਵੀ ਸਰੂਪ ਸਿੰਘ ਨੂੰ ਪ੍ਰੈਸ਼ਰਾਈਜ਼ ਕਰ ਰਿਹਾ ਕਿ ਤੁਸੀਂ ਉਹ ਸ਼ਿਕਾਇਤ ਵਾਪਸ ਹੀ ਲੈ ਲਓ ਫਿਰ ਅਸੀਂ ਜਿਹੜਾ ਇਹ ਕੇਸ ਸਰ ਖਤਮ ਕਰਾ ਤੁਹਾਡੇ ਖਰਾਫ ਵਿਡਰੋ ਕਰ ਦੋ ਜੇਲ੍ਹਸ ਜਾ ਕੇ ਵੀ ਉਹ ਕੋਈ ਜਾਣਦਾ ਕੋਈ ਅਧਿਸ਼ਾ ਦਿੰਦੀ ਹੈ ਸਰੂਪ ਸਿੰਘ ਨੇ ਡੀਐਸਪੀ ਨੇ ਜੇਲ੍ਹਸ ਜਾ ਕੇ ਕੋਈ ਰਿਕਾਰਡ ਹੈ ਜੀ ਲੌਗਬੁੱਕ ਹੁੰਦੀ ਹੈ ਉਹ ਉੱਥੇ ਜ਼ਿੰਦ ਦੇ ਵਿੱਚੋਂ ਸਟਾਫ ਆਫਿਸਰਸ ਵੈਰੀਫਾਈ ਕਰ ਸਕਦੇ ਨੇ ਕਿ ਟਾਪਲੀਕੇਸ਼ਨ ਕੋ ਵੈਰੀਫਾਈ ਹੋ ਸਕਦਾ ਹੈ ਡਾਕਟਰ ਉਸ ਚੀਜ਼ ਦੀ ਤੁਸੀਂ ਡਿਮਾਂਡ ਕੀਤੀ ਹੈ ਕੋਈ ਉੱਥੇ ਜਾਟ ਦੀ ਵੀ ਜੀਐਸਪੀ ਉੱਤੇ ਜਾਂਦਾ ਤੇ ਮੇਨ ਦਾ ਪ੍ਰੈਸ਼ਰਾਈਜ਼ ਉਹ ਸੀ ਸ਼ਿਕਾਇਤ ਕੀਤੀ ਹੈ ਜੀ ਸਰ ਹਾਂ ਜੀ ਜੇ ਜਾਂਚ ਹੋ ਜਾਂਦੀ ਹੈ ਸੀਪੀਆਈ ਦੀ ਤਾਂ ਸਾਰਾ ਕੁਝ ਸਾਹਮਣੇ ਆ ਜਾਣਾ ਸਮਝੋ ਇੱਕ ਗੱਲ ਕਲੀਅਰ ਕਰੋ ਇਹ ਜਿਹੜੇ ਤੁਸੀਂ ਲੜਕਿਆਂ ਦੀ ਗੱਲ ਕਰ ਰਹੇ ਹੋ ਇਹ ਉਹੀ ਲੜਕੇ ਨੇ ਜਿਨ੍ਹਾਂ ਦੀਆਂ ਪਹਿਲਾਂ ਫੋਟੋਜ਼ ਆਉਂਦੀਆਂ ਸੇਮ ਕੱਪੜਿਆਂ ਦੇ ਵਿੱਚ ਉਹ ਜਿਉਂਦੇ ਦਿਖਾਏ ਜਾਂਦੇ ਆ ਤੇ ਸੁਤੋਂ ਤੇ ਬਾਅਦ ਜੁਨਾ ਦਾ ਇੰਕਾਊਂਟਰ ਜਿਹੜਾ ਹੈ ਗਿਆ ਉਹ ਡੈੱਡ ਬਾਡੀਜ਼ ਦੇ ਕਹੀਆਂ ਜਾਂਦੀਆਂ ਸੇਮ ਕੱਪੜਿਆਂ ਚ ਡੈੱਡ ਬਾਡੀਜ਼ ਹੁੰਦੀਆਂ ਨੇ ਹਾਂ ਇਹ ਉਹੀ ਕੇਸ ਜੁਪੀ ਵਾਲਾ ਤੁਸੀਂ ਜਿਹੜਾ ਉਹਨਾਂ ਦਾ ਭੋਗ ਵੀ ਜਿਹੜਾ ਹੈਗਾ ਉਹਨਾਂ ਦੇ